ਦੇਖੋ ਗੁਰੂ ਨਗਰੀ ਅੰਮ੍ਰਿਤਸਰ ਦੀ ਹੈਰੀਟੇਜ ਸਟ੍ਰੀਟ ਜਿੱਥੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਹੁਤ ਅੱਛਾ ਇੱਕ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਗਿਆ ਸੀ ਅੰਮ੍ਰਿਤਸਰ ਇੱਕ ਸਮਾਰਟ ਸਿਟੀ ਆ ਪਰ ਉਹਦੀ ਦਿੱਕਤ ਤੁਸੀਂ ਜੇ ਔਨ ਗਰਾਉਂਡ ਆ ਕੇ ਦੇਖ ਲੋ ਕਿ ਥੋੜੀ ਜੀ ਬਾਰਿਸ਼ ਪਈ ਆ ਤੇ ਪੂਰਾ ਹੈਰੀਟੇਜ ਸਟ੍ਰੀਟ ਜਲਤਲ ਹੋ ਗਿਆ ਇੱਥੇ ਜਿੰਨਾ ਟੂਰਿਸਟ ਆ ਰਿਹਾ ਆ 15 ਅਗਸਤ ਆ ਲੋਕਾਂ ਨੇ ਇੰਡੀਪੈਂਡੈਂਸ ਡੇ ਮਨਾਉਣਾ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆ ਰਹੇ ਜਲਿਆਂਵਾਲਾ ਬਾਗ ਨਤਮਸਤਕ ਹੋ ਰਿਹਾ ਹਰਮੰਦਰ ਸਾਹਿਬ ਸ਼ਰਧਾਲੂ ਜਾ ਰਿਹਾ ਉਹਨਾਂ ਨੂੰ ਵੱਡੀ ਦਿੱਕਤ ਸਾਹਮਣੇ ਪੇਸ਼ ਆ ਰਹੀ ਹੈ ਜਿੱਥੋਂ ਅਸੀਂ ਦੇਖ ਰਹੇ ਹਾਂ ਕਿ ਹਰ ਪਾਸੇ ਜਲਤਲ ਹੋਇਆ ਕੋਈ ਵਹੀਕਲ ਲੰਘਣ ਦਾ ਰਸਤਾ ਨਹੀਂ ਕਿਸੇ ਦਾ ਪੈਦਲ ਚੱਲਣ ਦਾ ਰਸਤਾ ਨਹੀਂ ਇਹ ਬਹੁਤ ਸ਼ਰਮਿੰਦਗੀ ਭਰੀਆਂ ਤਸਵੀਰਾਂ ਸਾਨੂੰ ਵਿਆਹ ਕਰ ਰਿਹਾ ਕਿ ਅੰਮ੍ਰਿਤਸਰ ਦੀ ਮਿਊਨਿਸਪਲ ਕਾਰਪੋਰੇਸ਼ਨ ਡਿਵੈਲਪਮੈਂਟਲ ਏਜੰਸੀਜ਼ ਆ ਉਹਨਾਂ ਦੀ ਕੀ ਪਰਫਾਰਮੈਂਸ ਹੈ ਕਿ ਜੇ ਜਰਾ ਜਿੰਨੀ ਬਾਰਿਸ਼ ਆ ਜਾਏ ਤੇ ਸੜਕਾਂ ਜਲਤਲ ਹੋ ਰਹੀਆਂ ਇਹ ਸਿੱਧਾ ਸਿੱਧਾ ਐਡਮਿਨਿਸਟ੍ਰੇਟਿਵ ਫੇਲਿਅਰ ਹੈਗਾ ਕਿਉਂਕਿ ਇਹਨਾਂ ਨੇ ਕੋਈ ਡੀਸੈਲਟਿੰਗ ਨਹੀਂ ਕਰਾਈ ਸੇਵੇ ਦੀ ਸਫਾਈ ਨਹੀਂ ਕਰਾਈ ਔਰ ਜਿਹੜੀ ਐਂਟੀਸੈਪਟਰੀ ਮੀਜਰਸ ਲੈਣੇ ਹੁੰਦੇ ਆ بارش ਤੋਂ ਪਹਿਲਾਂ ਮੌਨਸੂਨ ਤੋਂ ਪਹਿਲਾਂ ਉਹ ਬਿਲਕੁਲ ਨਹੀਂ ਲਏ ਇਹਦੇ ਲਈ ਕੰਪਲੀਟ फेल ਹੋ ਗਈ ਹੈ ਮ्युनਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਉਹਦੇ ਕਮਿਸ਼ਨਰ ਕਾਰਪੋਰੇਸ਼ਨ ਇਸੇ ਕਰਕੇ ਹਰ ਜਗ੍ਹਾ ਕੂੜੇ ਦੇ ਢੇਰ ਮੀਦਾ ਪਾਣੀ ਜਮਾ ਹੋਣਾ ਸੀਵਰੇਜ ਜਾਮ ਸੜਕਾਂ ਜਾਮ ਇਹਦੇ ਨਾਲ ਸ਼ਰਧਾਲੂਆਂ ਨੂੰ ਟੂਰਿਸਟ ਨੂੰ ਵਿਜ਼ਿਟਰ ਨੂੰ ਹਰ ਤਰ੍ਹਾਂ ਦੀ ਸਮੱਸਿਆ ਪੇਸ਼ ਆ ਰਹੀ ਹੈ ਇਹੋ ਹੀ ਪਾਣੀ ਖੜਾ ਰਿਹਾ ਇਹਦੇ ਵਿੱਚ ਡੇਂਗੂ ਚਿਕਨਗੁਨੀਆ ਉਹ ਵੀ ਪੈਦਾ ਹੋ ਸਕਦਾ ਸੋ ਇਸ ਕਰਕੇ ਇਸ ਗੰਦੇ ਪਾਣੀ ਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਬਹੁਤ ਵੱਡਾ ਖਤਰਾ ਹੈ ਰੋਜ਼ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੀ ਤعداد ਦੇ ਵਿਚ ਅਛਰਦਾਲੂ ਨਤਮਤਕ ਹੋਣ ਲਈ ਸਤਿ ਸ਼੍ਰੀ ਅਕਾਲ ਜੰਦੇ ਨੇ ਕੀ ਸ਼ਾਪ ਲੈ ਕੇ ਜਾਣਗੇ ਦੇਖੋ ਬਹੁਤ ਮਾੜੀ ਲੱਗ ਜਾਂਦੀ ਹੈ ਮੈਂ ਅੱਗੇ ਗਿਆ ਕਿ ਇੱਕ ਇੰਟਰਨੈਸ਼ਨਲ ਇੰਪੋਰਟੈਂਸ ਦਾ ਇਹ ਸਪੇਸ ਹੈਗਾ ਇਤਿਹਾਸਿਕ ਜਗ੍ਹਾ ਹੈਗੀ ਆ ਹਰਮੰਦਰ ਸਾਹਿਬ ਇੱਥੋਂ ਮੇਰਾ ਖਿਆਲ ਹੈ ਵੱਧ ਤੋਂ ਵੱਧ 250 ਮੀਟਰ ਦੂਰੀ ਤੇ ਹੋਊਗਾ ਜੇ ਉਹਦੇ ਰਸਤੇ ਉੱਤੇ ਹੀ ਇਤਾਂ ਦੀ ਦੇਖ ਹੋਊਗੀ ਤੇ ਗੁਰੂ ਨਗਰੀ ਅੰਮ੍ਰਿਤਸਰ ਦੀ ਬਹੁਤ ਭੈੜੀ ਛਵੀ ਇਹ ਪ੍ਰੈਜ਼ੈਂਟ ਕਰ ਰਿਹਾ ਪੂਰੇ ਨੈਸ਼ਨਲੀ ਔਰ ਇੰਟਰਨੈਸ਼ਨਲੀ ਇਹਦੀਆਂ ਇਮੇਜਸ ਇਹਦੇ ਵਿਜੂਅਲਸ ਅੱਛੇ ਨਹੀਂ ਜਾਣਗੇ ਤੇ ਗੁਰੂ ਨਗਰੀ ਅੰਮ੍ਰਿਤਸਰ ਜਿਹਦੀ ਮ्युनਿਸਪਲ ਕਾਰਪੋਰੇਸ਼ਨ ਤੇ ਡਿਵੈਲਪਮੈਂਟਲ ਏਜੰਸੀਸ ਤੇ ਔਰ ਅਫਸਰਾਂ ਦੇ ਉੱਪਰ ਕਾਲੇ ਤੱਬੇ ਦੇ ਰੂਪ ਦੇ ਵਿੱਚ ਇਹ ਪਾਣੀ ਸਾਨੂੰ ਦਿਖ ਰਿਹਾ ਜੋ ਕਿ ਜਲਦ ਤੋਂ ਜਲਦ ਇਸ ਨੂੰ ਰਿਮੂਵ ਕਰਨਾ ਚਾਹੀਦਾ ਇਹਦੀ ਸਾਰੀ ਜ਼ਿੰਮੇਵਾਰੀ ਮ्युनਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਹੈ ਦੇਖੋ ਗੁਰੂ ਨਗਰੀ ਅੰਮ੍ਰਿਤਸਰ ਦੀ ਹੈਰੀਟੇਜ ਸਟੇਟ ਜਿੱਥੇ ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਬਹੁਤ ਅੱਛਾ ਇੱਕ ਇਨਫਰਾਸਟ੍ਰਕਚਰ ਡਿਵੈਲਪ ਕੀਤਾ ਗਿਆ ਸੀ ਅੰਮ੍ਰਿਤਸਰ ਇੱਕ ਸਮਾਰਟ ਸਿਟੀ ਆ ਪਰ ਉਹਦੀ ਦਿੱਕਤ ਥੀ ਜੇ ਔਨ ਗਰਾਉਂਡ ਆ ਕੇ ਦੇਖ ਲਓ ਕਿ ਥੋੜੀ ਜੀ ਬਾਰਿਸ਼ ਪਈ ਆ ਤੇ ਪੂਰਾ ਹੈਰੀਟੇਜ ਸਟਰੀਟ ਜਲਤਲ ਹੋ ਗਿਆ ਇੱਥੇ ਜਿੰਨਾ ਟੂਰਿਸਟ ਆ ਰਿਹਾ ਆ 15 ਅਗਸਤ ਆ ਲੋਕਾਂ ਨੇ ਇੰਡੀਪੈਂਡੈਂਸ ਡੇ ਮਨਾਉਣਾ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਆ ਰਹੇ ਜੱਲਿਆਂ ਵਾਲਾ ਬਾਗ ਨਤਮਸਤਕ ਹੋ ਰਿਹਾ ਹਰਮੰਦਰ ਸਾਹਿਬ ਸ਼ਰਧਾਲੂ ਜਾ ਰਹੇ ਆ ਉਹਨਾਂ ਨੂੰ ਵੱਡੀ ਦਿੱਕਤ ਸਾਹਮਣੇ ਪੇਸ਼ ਆ ਰਹੀ ਆ ਜਿੱਥੋਂ ਅਸੀਂ ਦੇਖ ਰਹੇ ਆ ਕਿ ਹਰ ਪਾਸੇ ਜਲਤਲ ਹੋਇਆ ਕੋਈ ਵਹੀਕਲ ਲੰਘਣ ਦਾ ਰਸਤਾ ਨਹੀਂ ਕਿਸੇ ਦਾ ਪੈਦਲ ਚੱਲਣ ਦਾ ਰਸਤਾ ਨਹੀਂ ਇਹ ਬਹੁਤ ਸ਼ਰਮਿੰਦਗੀ ਭਰੀਆਂ ਤਸਵੀਰਾਂ ਸਾਨੂੰ ਵਿਆਹ ਕਰ ਰਿਹਾ ਕਿ ਅਮ੍ਰਿਤਸਰ ਦੀ ਮਿਊਨਿਸਪਲ ਕਾਰਪੋਰੇਸ਼ਨ ਡਿਵੈਲਪਮੈਂਟਲ ਏਜੰਸੀਜ਼ ਆ ਉਹਨਾਂ ਦੀ ਕੀ ਪਰਫਾਰਮੈਂਸ ਹੈ ਕਿ ਜੇ ਜਰਾ ਜਿੰਨੀ ਬਾਰਿਸ਼ ਆ ਜਾਏ ਤੇ ਸੜਕਾਂ ਜਲਤਲ ਹੋ ਰਹੀਆਂ ਇਹ ਸਿੱਧਾ ਸਿੱਧਾ ਐਡਮਿਨਿਸਟ੍ਰੇਟਿਵ ਫੇਲਿਅਰ ਹੈਗਾ ਕਿਉਂਕਿ ਇਹਨਾਂ ਨੇ ਕੋਈ ਡੀਸੇਲਟਿੰਗ ਨਹੀਂ ਕਰਾਈ ਸੇਵੇ ਦੀ ਸਫਾਈ ਨਹੀਂ ਕਰਾਈ ਔਰ ਜਿਹੜੀ ਐਂਟੀਸੈਪਟਰੀ ਮੀਜਰਜ਼ ਲੈਣੇ ਹੁੰਦੇ ਆ ਬਾਰਿਸ਼ ਤੋਂ ਪਹਿਲਾਂ ਮੌਨਸੂਨ ਤੋਂ ਪਹਿਲਾਂ ਉਹ ਬਿਲਕੁਲ ਨਹੀਂ ਲਏ ਇਹਦੇ ਲਈ ਕੰਪਲੀਟ ਫੇਲ ਹੋ ਗਈ ਹੈ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਉਹਦੇ ਕਮਿਸ਼ਨਰ ਕਾਰਪੋਰੇਸ਼ਨ ਇਸੇ ਕਰਕੇ ਹਰ ਜਗ੍ਹਾ ਕੋੜੇ ਦੇ ਢੇਰ ਮੀਂਹ ਦਾ ਪਾਣੀ ਜਮਾ ਹੋਣਾ ਸਿਵਰੇਟ ਜਾਮ ਸੜਕਾਂ ਜਾਮ ਇਹਦੇ ਨਾਲ ਸ਼ਰਧਾਲੂਆਂ ਨੂੰ ਟੂਰਿਸਟ ਨੂੰ ਵਿਜ਼ਿਟਰ ਨੂੰ ਹਰ ਤਰ੍ਹਾਂ ਦੀ ਸਮੱਸਿਆ ਪੇਸ਼ ਆ ਰਹੀ ਹੈ ਇਹੋ ਹੀ ਪਾਣੀ ਖੜਾ ਰਿਹਾ ਇਹਦੇ ਵਿੱਚ ਡੇਂਗੂ ਚਿਕਨ ਗੁਨੀਆ ਉਹ ਵੀ ਪੈਦਾ ਹੋ ਸਕਦਾ ਸੋ ਇਸ ਕਰਕੇ ਇਸ ਜੰਦੇ ਪਾਣੀ ਦੇ ਨਾਲ ਬਿਮਾਰੀਆਂ ਫੈਲਣ ਦਾ ਵੀ ਬਹੁਤ ਵੱਡਾ ਖਤਰਾ ਹੈ ਰੋਜ਼ ਦੀ ਗੱਲ ਕਰੀਏ ਤਾਂ ਹਜ਼ਾਰਾਂ ਦੀ ਤعداد ਦੇ ਵਿਅਕਤੀ ਕੱਲੋਂ ਨਕਮਤ ਤੱਕ ਹੌਨਲੀ ਸਤਨ ਸ਼੍ਰੀ ਅਕਾਲ ਜਾਂਦੇ ਨੇ ਕੀ ਸ਼ਾਪ ਲੈ ਕੇ ਜਾਣਗੇ ਦੇਖੋ ਬਹੁਤ ਮਾੜੀ ਦਿਖ ਜਾਂਦੀ ਆ ਮੈਂ ਅੱਗੇ ਗਿਆ ਕਿ ਇੱਕ ਇੰਟਰਨੈਸ਼ਨਲ ਇੰਪੋਰਟੈਂਸ ਦਾ ਇਹ ਸਪੇਸ ਹੈਗਾ ਇਤਿਹਾਸਿਕ ਜਗ੍ਹਾ ਹੈਗੀ ਆ ਹਰਮੰਦਰ ਸਾਹਿਬ ਇਥੋਂ ਮੇਰਾ ਖਿਆਲ ਹੈ ਵੱਧ ਤੋਂ ਵੱਧ 250 ਮੀਟਰ ਦੂਰੀ ਤੇ ਹੋਊਗਾ ਜੇ ਉਹਦੇ ਰਸਤੇ ਉੱਤੇ ਹੀ ਇਦਾਂ ਦੀ ਦੇਖ ਹੋਊਗੀ ਤੇ ਗੁਰੂ ਨਗਰੀ ਅੰਮ੍ਰਿਤਸਰ ਦੀ ਬਹੁਤ ਭੈੜੀ ਛਵੀ ਇਹ ਪ੍ਰੈਜ਼ੈਂਟ ਕਰ ਰਿਹਾ ਪੂਰੇ ਨੈਸ਼ਨਲੀ ਔਰ ਇੰਟਰਨੈਸ਼ਨਲੀ ਇਹਦੀਆਂ ਇਮੇਜਸ ਇਹਦੇ ਵਿਜੂਅਲਸ ਅੱਛੇ ਨਹੀਂ ਜਾਣਗੇ ਤੇ ਗੁਰੂ ਨਗਰੀ ਅੰਮ੍ਰਿਤਸਰ ਜਿਹਦੀ ਮਿਊਨਿਸਪਲ ਕਾਰਪੋਰੇਸ਼ਨ ਤੇ ਡਿਵੈਲਪਮੈਂਟਲ ਏਜੰਸੀਸ ਤੇ ਔਰ ਅਫਸਰਾਂ ਦੇ ਉੱਪਰ ਕਾਲੇ ੱਤਬੇ ਦੇ ਰੂਪ ਦੇ ਵਿੱਚ ਇਹ ਪਾਣੀ ਸਾਨੂੰ ਦਿਖ ਰਿਹਾ ਜੋ ਕਿ ਜਲਦ ਤੋਂ ਜਲਦ ਇਸ ਨੂੰ ਰਿਮੂਵ ਕਰਨਾ ਚਾਹੀਦਾ ਇਹਦੀ ਸਾਰੀ ਜ਼ਿੰਮੇਵਾਰੀ ਮਿਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੀ ਹੈ।